ਬੀਤੇ ਵੀਰਵਾਰ ਲੁਧਿਆਣਾ ਦੇ ਗੁਰੂ ਗੋਬਿੰਦ ਸਿੰਘ ਨਗਰ ਤੋਂ ਇੱਕ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਿੰਨ ਲੁਟੇਰਿਆਂ ਨੇ ਇੱਕ ਪ੍ਰਾਪਰਟੀ ਡੀਲਰ ਕੋਲੋਂ ਸਤਾਈ ਹਜ਼ਾਰ ਰੁਪਇਆ ਲੁੱਟ ਲਿਆ। ਗੁਰੂ ਗੋਬਿੰਦ ਸਿੰਘ ਨਗਰ ਵਿਖੇ ਉਹਨਾਂ ਦਾ ਆਫਿਸ ਸੀਗਾ। ਪਰਮਜੀਤ ਮਹਿਤਾ ਜੋ ਕਿ ਸਵੇਰੇ ਵੀਰਵਾਰ ਨੂੰ ਆਪਦੇ ਆਫਿਸ ਵਿੱਚ ਸੀਗੇ, ਇਕਾਹਠ ਵਰਾਂ ਦੇ ਅ, ਪਰਮਜੀਤ ਮਹਿਤਾ ਇਕੱਲੇ ਸੀਗੇ ਉਸ ਸਮੇਂ, ਤੇ ਦੋ ਵਿਅਕਤੀ ਮਾਸਕ ਪਾ ਕੇ ਅੰਦਰ ਉਹਨਾਂ ਦੇ ਦਫ਼ਤਰ ਦੇ ਆਉਂਦੇ ਨੇ ਤੇ ਇੱਕ ਸਾਥੀ ਉਹਨਾਂ ਦਾ ਦਫ਼ਤਰ ਦੇ ਬਾਹਰ ਇੰਤਜ਼ਾਰ ਕਰਦਾ ਹੈ ਤੇ ਦੋਵੇਂ ਆ ਕੇ ਪਿਸਤੌਲ ਜਿਹੜਾ ਉਹਨਾਂ ਟੇਬਲ ਤੇ ਰੱਖ ਦਿੰਦੇ ਨੇ ਤੇ ਤਲਵਾਰਾਂ ਦੇ ਨਾਲ ਉਹਨਾਂ ਨੂੰ ਧਮਕਾਉਂਦੇ ਨੇ ਤੇ ਸਤਾਈ ਹਜ਼ਾਰ ਰੁਪਈਆ ਜੋ ਕਿ ਉਹਨਾਂ ਦੀ ਕੁੜਤੇ ਦੀ ਜੇਬ ਦੇ ਵਿੱਚ ਹੁੰਦਾ ਹੈ, ਉਹ ਉਹਨਾਂ ਕੋਲੋਂ ਲੈ ਲੈਂਦੇ ਨੇ। ਪਰਮਜੀਤ ਮਹਿਤਾ ਡਰ ਕੇ ਉਹਨਾਂ ਨੂੰ ਦੇ ਦਿੰਦੇ ਨੇ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਵਾਲਟ ਹੈ, ਉਹਨਾਂ ਦਾ ਬਟੂਆ ਹੈ, ਉਹ ਵੀ ਉਹ ਉਹਨਾਂ ਤੋਂ ਖੋਹ ਲੈਂਦੇ ਨੇ ਤੇ ਉਸ ਦੇ ਵਿੱਚ ਜੋ ਅ, ਫੁਟਕਲ ਚੇਂਜ ਹੈਗਾ, ਉਹ ਵੀ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਧਮਕੀ ਦਿੰਦੇ ਨੇ ਕਿ ਜੇ ਉਹਨਾਂ ਨੇ ਕਿਸੇ ਨੂੰ ਦੱਸਿਆ ਜਾਂ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅੰਜਾਮ ਮਾੜਾ ਹੋਵੇਗਾ। ਤੁਹਾਨੂੰ ਇਹ ਦੱਸ ਦਈਏ, ਜਿਹੜੇ ਦੋ ਲੁਟੇਰੇ ਅੰਦਰ ਆਉਂਦੇ ਨੇ ਤੇ ਇੱਕ ਸਾਥੀ ਉਹਨਾਂ ਦਾ ਮੋਟਰਸਾਈਕਲ ਦੇ ਉੱਪਰ ਇੰਤਜ਼ਾਰ ਜਿਹੜਾ ਹੈ, ਉਹਨਾਂ ਦੀ ਉਡੀਕ ਕਰ ਰਿਹਾ ਹੁੰਦਾ ਹੈ। ਉਸ ਤੋਂ ਬਾਅਦ ਜਿਹੜੇ ਦੋ ਸਾਥੀ ਨੇ ਸਤਾਈ ਹਜ਼ਾਰ ਰੁਪਏ ਦੀ ਲੁੱਟ ਕਰਕੇ ਫਰਾਰ ਹੋ ਜਾਂਦੇ ਨੇ ਮੋਟਰਸਾਈਕਲ ਦੇ ਉੱਪਰ ਤੇ ਤੀਜੇ ਸਾਥੀ ਜਿਹੜਾ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਹੁੰਦਾ ਹੈ, ਉਹਨਾਂ ਨੂੰ ਭਜਾ ਕੇ ਉੱਥੋਂ ਲੈ ਜਾਂਦਾ ਹੈ। ਘਟਨਾ ਸੀਸੀਟੀਵੀ ਦੇ ਵਿੱਚ ਜਿਹੜੀ ਹੈ ਕੈਦ ਹੋ ਚੁੱਕੀ ਹੈ ਤੇ ਉਹ ਪੁਲਿਸ ਨੇ ਜਿਹੜਾ ਮਾਮਲਾ ਹੈ ਉਹ ਵੀ ਦਰਜ ਕਰ ਲਿਆ। ਇਹ ਵੀ ਤੁਹਾਨੂੰ ਦੱਸ ਦਈਏ, ਪਰਮਜੀਤ ਮਹਿਤਾ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦਾ ਬੇਟਾ ਰਾਹੁਲ ਅਤੇ ਉਹ ਪ੍ਰਾਪਰਟੀ ਦਾ ਕੰਮ ਕਰਦੇ ਨੇ ਗੁਰੂ ਗੋਬਿੰਦ ਸਿੰਘ ਨਗਰ ਵਿਖੇ ਤੇ ਅ, ਉਹਨਾਂ ਦਾ ਬੇਟਾ ਦੁਪਹਿਰੇ ਆਉਂਦਾ ਹੈ ਤੇ ਸਵੇਰੇ ਉਹ ਹੀ ਦਫ਼ਤਰ ਦੇ ਵਿੱਚ ਜਿਹੜਾ ਕੰਮਕਾਜ ਹੈ ਉਹ ਸੰਭਾਲਦੇ ਨੇ ਤੇ ਉਸ ਦਿਨ ਵੀਰਵਾਰ ਨੂੰ ਗਿਆਰਾਂ ਵਜੇ ਇਦਾਂ ਹੀ ਹੋਇਆ, ਪਰਮਜੀਤ ਮਹਿਤਾ ਦਫ਼ਤਰ ਦੇ ਵਿੱਚ ਇਕੱਲੇ ਸੀਗੇ। ਸੋ ਇਦਾਂ ਦੀਆਂ ਘਟਨਾਵਾਂ ਲੁਧਿਆਣਾ ਦੇ ਵਿੱਚ ਹੋਰ ਵੀ ਆ ਰਹੀਆਂ ਨੇ, ਜਿਸ ਦੇ ਵਿੱਚ ਲੁਟੇਰੇ ਜਾਂ ਫਿਰ ਕੋਈ ਰੰਜਿਸ਼ ਰੱਖਣ ਵਾਲੇ ਲੋਕੀ ਲੋਕਾਂ ਦੇ ਦਫ਼ਤਰ ਘਰਾਂ ਦੇ ਵਿੱਚ ਜਾ ਕੇ ਵੀ ਅਹ, ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ ਤੇ ਜਿਸ ਦੇ ਨਾਲ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਉਸ ਦੇ ਉੱਪਰ ਪ੍ਰਸ਼ਨ ਚਿੰਨ੍ਹ ਜਿਹੜਾ ਹੈ ਜ਼ਰੂਰ ਖੜਾ ਹੋ ਰਿਹਾ ਹੈ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਦਾਂ ਦਾ ਇੱਕ ਹੋਰ ਮਾਮਲਾ ਸੁਨੇਤ ਦੇ ਵਿੱਚ ਆਇਆ ਸੀ, ਜਿਸ ਦੇ ਵਿੱਚ ਹਮਲਾ ਕੀਤਾ ਗਿਆ ਸੀ ਪਰਿਵਾਰ ਦੇ ਉੱਪਰ। ਇੱਕ ਮੁੰਡੇ ਅਹ, ਦੇ ਉੱਪਰ ਹਮਲਾ ਕਰਨ ਦੇ ਇਵਜ਼ ਦੇ ਵਿੱਚ ਪਰਿਵਾਰ ਦੇ ਅੰਦਰ ਜਿਹੜਾ ਹੈ, ਘਰ ਦੇ ਅੰਦਰ ਵੜ ਕੇ ਹਮਲਾ ਜਿਹੜਾ ਹੋਇਆ ਸੀ, ਉਸ ਦੇ ਨਾਲ ਇੱਕ ਵਿਅਕਤੀ ਦੀ ਜਾਨ ਵੀ ਚਲੀ ਗਈ ਸੀ। ਸੋ ਇਦਾਂ ਦੇ ਜਿਹੜੇ ਮਾਮਲੇ ਨੇ, ਲੁੱਟ ਖੋਹ ਤੋਂ ਇਲਾਵਾ ਲੋਕਾਂ ਦੇ ਦਫ਼ਤਰ ਅਹ, ਤੇ ਘਰ ਦੇ ਵਿੱਚ ਜਿਹੜੀ ਲੁੱਟ ਖੋਹ ਜਾਂ ਫਿਰ ਜਿਹੜੇ ਹਮਲੇ ਹੋ ਰਹੇ ਨੇ, ਇਹ ਚਿੰਤਾ ਦਾ ਵਿਸ਼ਾ ਲੁਧਿਆਣੇ ਦੇ ਵਿੱਚ ਜ਼ਰੂਰ ਬਣੇ ਹੋਏ ਨੇ। ਇਸ ਮਾਮਲੇ ਦੇ ਵਿੱਚ ਪਰਮਜੀਤ ਮਹਿਤਾ ਨੇ ਜਿਹੜਾ ਹੈ ਮਾਮਲਾ ਡਾਬਾ police station, Daba road police station ਦੇ ਵਿੱਚ ਦਰਜ ਕਰਾਇਆ ਹੈ। ਸੀਸੀਟੀਵੀ ਦੇ ਵਿੱਚ ਅ, ਜਿਹੜੀ ਘਟਨਾ ਹੈ ਕੈਦ ਹੋਈ ਹੈ। ਪੁਲਿਸ ਜਿਹੜਾ ਹੈ ਉਹਨਾਂ ਨੇ ਮਾਮਲਾ ਦਰਜ ਕੀਤਾ ਤੇ ਅ, ਜਿਹੜੀ ਖੋਜਬੀਨ ਹੈ ਪੁਲਿਸ ਕਰ ਰਹੀ ਹੈ। ਉਮੀਦ ਹੈ ਲੁਟੇਰਿਆਂ ਨੂੰ ਛੇਤੀ ਤੋਂ ਪਹਿਲਾਂ ਫੜਿਆ ਜਾਵੇਗਾ, ਜਿਹੜੀ ਰਕਮ ਹੈ ਉਹ ਵੀ ਉਹਨਾਂ ਤੋਂ ਬਰਾਮਦ ਕਰ ਲਈ ਜਾਵੇਗੀ ਅਤੇ ਪਰਮਜੀਤ ਮਹਿਤਾ ਨੂੰ ਅ, ਵਾਪਸ ਦਿੱਤੀ ਜਾਵੇਗੀ। Ludhiana Post ਲਈ ਮਨੀਤ ਸਿੰਘ, ਧੰਨਵਾਦ।